ਨੂਰਪੁਰ ਬੇਦੀ ਦੇ ਪਿੰਡ ਆਜਮਪੁਰ ਕੋਲ ਹੋਈ ਵੱਡੀ ਚੋਰੀ, ਚੋਰ ਲੱਖਾਂ ਰੁਪਏ ਦਾ ਸਮਾਨ ਲੈ ਕੇ ਹੋਏ ਫਰਾਰ। ਇੰਜ ਲੱਗਦਾ ਜਿਵੇਂ ਵੱਡਾ ਘੋੜਾ ਲੈ ਕੇ ਆਏ ਸਨ ਚੋਰ। ਬੀਤੀ ਰਾਤ ਤਕਰੀਬਨ 1 ਵਜੇ ਦੇ ਕਰੀਬ ਚੋਰਾਂ ਨੇ ਆਜਮਪੁਰ ਬਾਈਪਾਸ ਨਜ਼ਦੀਕ ਇੱਕ ਬੈਟਰੀਆਂ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਲੱਖਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਪੀੜਤ ਦੁਕਾਨਦਾਰ ਬਲਜੀਤ ਕੁਮਾਰ ਨੇ ਕਿਹਾ ਕਿ ਜਦੋਂ ਮੈਂ ਸਵੇਰੇ ਆਪਣੀ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਮੈਨੂੰ ਉਦੋਂ ਪਤਾ ਲੱਗਾ ਕਿ ਮੇਰੀ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਨੂਰਪੁਰ ਬੇਦੀ ਰੋਪੜ ਮੁੱਖ ਮਾਰਗ ਤੇ ਅੱਜ ਰਾਤੀ ਹੋਈ ਵੱਡੀ ਚੋਰੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਚੋਰਾਂ ਨੇ ਚੋਰੀ ਕੀਤੀ। ਤੇ ਆ ਮੇਰੇ ਤੁਸੀਂ ਸਾਹਮਣੇ ਦੇਖ ਸਕਦੇ ਆ, ਆਹ ਰੋਡ, ਮੇਨ ਰੋਡ ਦੇਖ ਸਕਦੇ ਆ ਤੇ ਸਾਹਮਣੇ ਆਹ ਦੁਕਾਨ ਦੇਖ ਸਕਦੇ ਆ। ਇੱਥੇ ਇੱਕ ਨਾ ਬੜੀ ਦੇਖਣ ਵਾਲੀ ਗੱਲ ਇਹ ਆਇਆ ਕਰਦੀ ਵੀ ਨਾਲ ਦੀ ਦੁਕਾਨ 'ਚ ਤਾਂ ਉਹਨੇ ਬੈਟਰੀਆਂ ਚੋਰੀਆਂ ਕੀਤੀਆਂ ਕੀਤੀਆਂ ਏ, ਸਿਰਫ ਆਹ ਨਾਲ ਵਾਲੀ ਦੁਕਾਨ ਦਾ ਸ਼ਟਰ ਕਿਉਂ ਤੋੜਿਆ, ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬਸ ਅੱਜ ਤੁਹਾਨੂੰ ਦਿਖਾਉਂਦੇ ਆ, ਸਿਰਫ ਇੱਥੇ ਨਾ DVR ਪੱਟਿਆ ਉਹਨੇ। ਅੱਜ ਤੁਹਾਨੂੰ ਦੱਸਦੇ ਹਾਂ ਕਿੱਥੋਂ ਕਿੱਦਾਂ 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 ਪੱਟਿਆ। ਪਹਿਲਾਂ ਸ਼ਟਰ ਪੱਟਿਆ, ਬਲਕਿ ਇੱਥੇ ਚੋਰੀ ਨਹੀਂ ਕੀਤੀ, ਇੱਕ ਚੀਜ਼ ਨਹੀਂ ਛੇੜੀ। ਸ਼ਟਰ ਪੱਟਿਆ, ਸ਼ਟਰ ਪੱਟਣ ਦੇ ਬਾਅਦ ਅੰਦਰ ਆਏ, ਐਸੇ ਰਸਤੇ ਆਏ। ਤਕਨੀਕੀ ਜਾਣਕਾਰ ਹੈ, ਸਭ ਕੁਝ ਪਤਾ ਵੀ CCTV ਕਿੱਥੇ ਕਿੱਥੇ ਲੱਗਿਆ ਵਾ। ਪੂਰੀ ਰੇਕੀ ਕੀਤੀ ਗਈ ਦੁਕਾਨ ਦੀ ਤੇ ਇੱਥੋਂ ਉੱਤੋਂ ਆ ਕੇ, ਉੱਤੇ ਦਿਖਾ ਕੈਮਰਾਮੈਨ, ਉੱਤੇ ਆ ਕੇ ਤੁਸੀਂ ਦੇਖ ਸਕਦੇ ਆ, ਉੱਥੋਂ DVR ਪੱਟ ਕੇ ਲੈ ਕੇ ਗਏ। ਬਲਕਿ ਇਹ ਫਰਨੀਚਰ ਦੀ ਦੁਕਾਨ ਹੈ, ਇਹਨਾਂ ਦੀ ਇੱਕ ਵੀ ਚੀਜ਼ ਨਹੀਂ ਛੇੜੀ ਵੀ। ਹਾਂ, ਗੱਦਿਆਂ ਤੇ ਪੈਰ ਲੱਗੇ ਹੋਏ ਜ਼ਰੂਰ ਆਏ, ਸੋਫੇ ਰੱਖ ਆ, ਗੱਦੇ ਜਿਹੜੇ ਉੱਤੇ ਲੱਗੇ ਆ ਨਾ, ਇਹਦੇ ਉੱਤੇ ਪੈਰ ਜ਼ਰੂਰ ਆਏ ਵੀ ਉਹਦੇ ਜਾਣ ਦੇ। ਇੱਥੋਂ ਵੀ ਕੈਮਰੇ ਪੱਟ ਕੇ ਲੈ ਗਏ। ਇਸ ਦੁਕਾਨ 'ਚੋਂ ਚੋਰੀ ਕੁਝ ਨਹੀਂ ਕੀਤਾ। ਤੂੰ ਚੋਰੀ ਤਾਂ ਨਹੀਂ ਕੀਤਾ ਜੀ ਇੱਥੋਂ?
ਨਹੀਂ।
ਇੱਥੋਂ ਕੋਈ ਚੋਰੀ ਨਹੀਂ ਹੋਈ। ਇੱਥੋਂ ਸਿਰਫ DVR ਹੀ ਪੱਟਿਆ।
DVR।
ਤੁਸੀਂ ਬਿਲਕੁਲ ਨਾ ਨਾਲ ਦੁਕਾਨ ਲੱਗਦੀ, ਤੁਸੀਂ ਦੇਖ ਸਕਦੇ, ਇਹਦਾ ਸ਼ਟਰ ਪੱਟ ਕੇ ਨਾ ਸਮਾਨ ਨਹੀਂ ਚੋਰੀ ਕੀਤਾ ਇੱਥੋਂ, ਇੱਥੇ DVR ਚੋਰੀ ਕੀਤਾ ਉਹਨੇ। ਸ਼ਾਤਰ ਚੋਰ ਹੈ, ਪੂਰਾ ਦਿਮਾਗੀ ਚੋਰ ਹੈ, ਪੜ੍ਹੇ ਲਿਖੇ ਹੈ। ਸਿਰਫ ਔਰ ਸਿਰਫ CCTV ਦੇ ਉੱਪਰ ਨੂੰ ਕਰਤੇ ਤੇ DVR ਇਹਦਾ ਪੱਟ ਕੇ ਲੈ ਗਏ। ਸਪੈਸ਼ਲ ਵੀ ਨਾਲ ਦੀ ਦੁਕਾਨ ਵਾਲੇ ਦੀ ਰਿਕਾਰਡਿੰਗ ਆਏ ਜਾਣੀ ਨਾ। CCTV with DVR ਪੱਟ ਕੇ ਲੈ ਗਏ। ਤਾਂ ਹੀ ਮੈਂ ਕਹਿੰਦਾ ਹੁੰਦਾ ਸਾਈਡ ਤੇ ਲਗਾਓ ਇਹਨੂੰ।
ਦੇਖ ਲੈਂਦਾ ਕਹਿੰਦਾ ਉਹ ਨਹੀਂ।
ਨੂਰਪੁਰ ਬੇਦੀ ਰੂਪਨਗਰ ਮੁੱਖ ਮਾਰਗ ਤੇ ਪੈਂਦੀ ਹੈ ਦੁਕਾਨ।
ਹਾਂਜੀ, ਉਹਦੇ ਕਰਕੇ ਜ਼ਿਆਦਾ ਨਹੀਂ, ਮੋਰ ਤਾਂ ਸਮਾਨ ਕੱਢਣਾ ਬਹੁਤ ਔਖਾ ਹੋਣਾ ਤਾਂ।
ਖਾਨੇ ਦੇਖ ਲਓ ਖਾਲੀ, ਟੋਟਲ ਖਾਨੇ।
ਥੋੜਾ ਕਾਗਜ਼ ਚੱਕ ਕੇ ਇੱਥੋਂ ਸਾਰਾ ਪੱਟੇ ਹੋਏ ਗੱਲੇ ਗੁੱਲੇ
ਹੈ ਜੀ?
ਅੱਛਾ, ਜਿੰਨਾ ਸਾਰਾ ਸਮਾਨ ਦਾ ਗੱਲੇ ਗੁੱਲੇ ਵਗੈਰਾ ਸਾਰਾ ਕਾਗਜ਼ ਪੱਤਰ ਸਾਰੇ ਫਰੋਲੇ ਹੋਏ ਜੀ।
ਇਹ ਸਾਰੇ ਫਰੋਲੇ ਵੇ ਆ?
ਹਾਂਜੀ।
ਅੱਛਾ, ਕਾਫੀ ਖਲਾਰਾ ਪਾਇਆ ਵਾ ਹੈ।
ਇਹ ਤਾਂ ਕਾਫੀ ਚੱਕਤਾ ਜੀ, ਬਹੁਤ ਜ਼ਿਆਦਾ ਹੋਇਆ ਜੀ।
ਆਈਡੀਆ ਭਰਾ ਮੇਰਿਆ, ਕਿੰਨਾ ਕੁ ਟਾਈਮ ਹੋ ਗਿਆ ਦੁਕਾਨ ਕਰਦਿਆਂ ਨੂੰ?
2 ਸਾਲ ਹੋ ਗਏ ਜੀ।
2 ਸਾਲ ਹੋ ਗਏ। ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਲਗਭਗ ਜੀ 8 ਔਰ 10 ਦੇ ਵਿੱਚ ਵਿੱਚ ਹੈ ਜੀ, 8 ਤੋਂ ਮਤਲਬ ਪਰੇ ਜੀ।
8 ਤੋਂ ਉੱਪਰ। ਮਾਲਕ ਹੈ ਤੁਸੀਂ ਦੁਕਾਨ ਦੇ? ਤੁਹਾਡਾ ਨਾਮ ਕੀ ਹੁੰਦਾ?
ਬਲਜੀਤ ਕੁਮਾਰ ਜੀ।
ਬਲਜੀਤ ਜੀ, 8-10 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਅੱਛਾ, ਪਹਿਲਾਂ ਉਹ ਨਹੀਂ ਦੱਸਿਓ ਮੈਨੂੰ, ਉਹ ਸਾਹਮਣੇ ਪੱਟਿਆ ਹੈ।
ਪਹਿਲਾਂ ਜੀ ਮਤਲਬ ਹੁਣ ਅਸੀਂ ਥੋੜੀ ਦੇਖੀ, ਸੀਸੀਟੀਵੀ ਦੇਖੀ ਜੀ, ਲਗਭਗ ਦੇਖੀ ਜਦ ਤੁਸੀਂ ਆਏ।
ਹਾਂ।
ਇੱਕ ਗੱਡੀ ਆਈ, ਮਤਲਬ ਛੋਟਾ ਸੀ, ਉਹ ਸਾਹਮਣੇ ਖੜਾ ਜਾ ਕੇ।
ਠੀਕ ਹੈ।
ਪਰਲੀ ਸਾਈਡ ਜੀ।
ਠੀਕ ਹੈ।
ਇੱਕ ਬੰਦਾ ਉੱਧਰ ਉੱਤਰ ਕੇ ਨਾ ਕ੍ਰੋਸ ਕਰਕੇ ਆਇਆ ਜੀ।
ਠੀਕ ਹੈ।
ਠੀਕ ਹੈ, ਉਹਨੇ ਜੈਕ ਲਾ ਕੇ ਆ ਸ਼ਟਰ ਪਹਿਲਾਂ ਪੱਟਿਆ ਜੀ।
ਅੱਛਾ, ਸੀਸੀਟੀਵੀ ਚ ਆਇਆ ਇਹ?
ਹਾਂ, ਸੀਸੀਟੀਵੀ ਥੋੜੀ ਦੇਖੀ ਜੀ, ਮਤਲਬ ਜੋ ਅਸੀਂ ਬਾਤ ਇਹ ਪੱਟ ਕੇ ਜੀ ਬੰਦਾ ਅੰਦਰ ਵੜਿਆ।
ਠੀਕ ਹੈ, ਠੀਕ ਹੈ। ਠੀਕ ਹੈ।
ਜਦ ਦੂਏ ਬੰਦਾ ਗੱਡੀ ਪਿਛਲੇ ਪਾਸੇ ਲਿਆਂਦੀ ਜੀ, ਇੱਥੇ ਦੇ ਆ ਕੇ ਆਹ ਜਿਹੜਾ ਗੇਟ ਹੈਗਾ, ਇੱਥੇ ਲੋਕ ਤਾਂ ਲੋਕ ਵਾਲਿਆਂ ਨੇ ਖੋਲ ਕੇ ਪੱਟ ਕੇ ਇਹ ਖੋਲਤਾ ਜੀ।
ਠੀਕ ਹੈ।
ਫਿਰ ਗੱਡੀ ਲਾ ਕੇ ਪਿੱਛਾ ਫਿਰ ਉਹਨੂੰ ਸਾਰਾ ਸਮਾਨ ਕੱਢਿਆ ਜੀ। ਮਤਲਬ ਕੈਮਰੇ ਲੱਗੇ ਹੋਏ ਤੇ ਜੀ, ਡੀਵੀਆਰ ਵਗੈਰਾ ਪੱਟ ਕੇ ਲੈ ਗਏ ਸਾਰਾ।
ਅੱਛਾ, ਡੀਵੀਆਰ ਲੈ ਕੇ ਪੱਟ।
ਡੀਵੀਆਰ ਪੱਟ ਕੇ, ਕੈਮਰੇ ਵੀ ਤੋੜ ਗਏ ਜੀ, ਮਤਲਬ ਮੋਹਰਾਂ ਨੂੰ ਪੱਟ ਕੇ ਲੈ ਗਏ ਜੀ।
ਅੱਛਾ, ਯਾਨੀ ਕਿ 8-10 ਲੱਖ ਰੁਪਏ ਦੇ ਤਕਰੀਬਨ ਨੁਕਸਾਨ ਹੋ ਗਿਆ।
ਸਪਲਾਈ ਕਰਕੇ ਸਾਰਾ ਸਮਾਨ।
ਕੋਈ ਨਾਕਾ ਨੁਕਾ ਹੈ ਹੀ ਨਹੀਂ ਹੈ ਪੁਲਿਸ ਦਾ ਆਲੇ ਦੁਆਲੇ? ਕੋਈ ਬੰਦਾ ਰਾਤ ਨੂੰ ਪੁੱਛ ਗਿੱਛ ਹੈ ਹੀ ਨਹੀਂ ਹੈ, ਮੈਨੂੰ ਲੱਗਦਾ ਹੈ ਨਹੀਂ ਹੈ।
ਗੱਲ ਹੋਈ ਜੀ, ਕਲਮਾ ਮੋੜੇ ਦੱਸਿਆ, ਕਹਿੰਦੇ ਉੱਧਰ ਹੈਗਾ ਤਾ ਜੀ।
ਨੁਕਸਾਨ ਜ਼ਿਆਦਾ ਉੱਧਰ ਹੈਗਾ ਨਾਕਾ?
ਉੱਧਰ ਹੈਗਾ ਤਾ ਜੀ, ਪਰ ਉੱਧਰ ਗੱਡੀ ਗਈ ਨਹੀਂ ਹੋਣੀ।
ਰਾਤ ਦੇ ਚਲੋ, ਐਸਐਚਓ ਸਾਹਿਬ ਆਲੇ?
ਹਾਲੇ ਜੀ।
ਠੀਕ ਹੈ ਜੀ। ਦੇਖ ਲਓ ਭਰਾਵਾ ਮੇਰਿਆ, ਚੋਰਾਂ ਦਾ ਹਾਲ ਆ। ਪਿੱਛੇ ਰਸਤਾ।
ਉਹਨਾਂ ਪਿੱਛੇ ਆ ਕੇ ਪਿੱਛੇ ਖੋਲ ਕੇ ਪਿੱਛੇ ਨੂੰ ਗੱਡੀ ਗਈ।
ਆ ਪਿੱਛੇ ਨੂੰ ਦੁਕਾਨ ਦਾ ਰਸਤਾ ਹੈ ਜੀ, ਯਾਨੀ ਕਿ ਦੋਨਾਂ ਪਾਸਿਆਂ ਨੂੰ ਹੈ। ਆਏ ਸਾਹਮਣੇ ਸ਼ਟਰ ਪੱਟਿਆ, ਸ਼ਟਰ ਪੱਟ ਕੇ ਆਹ ਦਰਵਾਜ਼ਾ ਪੱਟਿਆ, ਇਹ ਦਰਵਾਜ਼ਾ ਪੱਟ ਕੇ ਅਨੁਮਾਨ
ਇਹ ਖੋਲੇ ਅੰਦਰ ਲੱਗਿਆ ਹੋਇਆ ਲੋਕ।
ਨੂਰਪੁਰ ਬੇਦੀ ਦੇ ਪਿੰਡ ਆਜਮਪੁਰ ਕੋਲ ਹੋਈ ਵੱਡੀ ਚੋਰੀ, ਚੋਰ।